ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਣਗੇ। ਤੋਂ ਫਿਰ ਤੋਂ ਪੁਰਤਗਾਲ ਤੋਂ ਕਮੈਂਟ ਆਇਆ ਹੋਇਆ ਭਰਾਵਾਂ ਦੇ ਕਿ ਉਹਨਾਂ ਦੇ ਕੇਸ ਅਪਰੂਵ ਹੋ ਗਏ, ਪੋਰਟਲ ਦੇ ਉੱਪਰ ਅਪਰੂਵਲ ਸ਼ੋ ਹੋਣ ਲੱਗ ਗਿਆ, ਜਿਹੜੇ ਸਟੇਟਸ ਸ਼ੋ ਹੁੰਦੇ ਸੀ। ਪਰ ਉਸ ਤੋਂ ਵੀ ਜ਼ਿਆਦਾ ਕਮੈਂਟ ਮੈਨੂੰ ਇਹ ਆਏ ਹੋਇਆ ਕਿ ਭਾਜੀ, ਮੇਰਾ ਕੇਸ ਅਪਰੂਵ ਨਹੀਂ ਹੋਇਆ, ਮੇਰਾ ਸਟੇਟਸ ਅਪਰੂਵ ਨਹੀਂ ਹੋਇਆ। ਕੋਈ ਕਹਿ ਰਿਹਾ ਕਿ ਮੈਨੂੰ ਜੀ 1 ਮਹੀਨਾ ਹੋ ਗਿਆ, ਸੇਮ ਹੀ ਆ, ਕੋਈ ਸੇ 2 ਮਹੀਨੇ ਹੋ ਗਏ, ਤੇ ਲੋਕ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਆ। ਹੁਣ ਗੱਲ ਇਹ ਆ ਕਿ ਜਿਨ੍ਹਾਂ ਨੂੰ ਅਪਰੂਵ ਨਹੀਂ ਹੋਇਆ ਤੇ ਟੈਨਸ਼ਨ ਹੁਣ ਇਹ ਵੀ ਸਟਾਰਟ ਹੋ ਗਿਆ ਕਿ ਲੋਕਾਂ ਨੂੰ ਰਿਜੈਕਸ਼ਨ ਦੀ Final Decision ਆਉਣ ਲੱਗ ਗਿਆ, ਲੋਕਾਂ ਦੀ ਫਾਈਲ ਰਿਜੈਕਟ ਹੋਣ ਲੱਗ ਗਈ ਤੇ ਉਹਨਾਂ ਨੂੰ ਸਿਰਫ ਸਿਰਫ 20 ਦਿਨ ਦਾ ਟਾਈਮ ਦਿੱਤਾ ਜਾ ਰਿਹਾ ਕਿ ਜਿਹਦੀ ਵਜ੍ਹਾ ਤੋਂ ਉਹਦੀ ਫਾਈਲ ਰਿਜੈਕਟ ਹੋਈ ਆ, ਕਿ ਤੁਹਾਡੇ ਕੋਲ 20 ਦਿਨ ਦਾ ਟਾਈਮ ਆ, ਇਹ ਵਾਲਾ ਫਾਲਤਾ ਤੁਸੀਂ ਸਬਮਿਟ ਕਰੋ, ਨਹੀਂ ਫਿਰ ਤੁਹਾਡੇ ਕੋਲ ਸਿਰਫ ਔਰ ਸਿਰਫ 20 ਦਿਨ ਦਾ ਟਾਈਮ ਆ, ਸਾਡੀ ਕੰਟਰੀ ਛੱਡ ਦਿਓ। ਸੋ ਇਹਦਾ ਹੱਲ ਕੀ ਹੈ, ਸੋਲੂਸ਼ਨ ਕੀ ਆ ਕਿ ਜਿਨ੍ਹਾਂ ਦੇ ਹਲੇ ਤੱਕ ਅਪਰੂਵ ਨਹੀਂ ਹੋਏ, ਉਹਦੇ ਬਾਰੇ ਗੱਲ ਕਰਾਂਗੇ ਅੱਜ ਆਪਾਂ। ਤੇ ਉਸ ਤੋਂ ਬਾਅਦ ਇੱਕ ਕਮੈਂਟ ਮੇਰੇ ਭਰਾ ਦਾ ਹੈ ਜਿਹੜਾ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਉਹ ਭਰਾ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਕਾਰਡ ਮਿਲ ਜਾਂਦਾ, TRC card ਮਿਲ ਜਾਂਦਾ, ਉਹ ਹਜੇ ਵੀ ਵੀਡੀਓ ਪਾਉਣ ਤੇ ਨਹੀਂ ਹਟਦੇ ਟਿਕਟੌਕ ਤੇ ਜਾਂ ਸੋਸ਼ਲ ਮੀਡੀਆ ਦੇ ਉੱਪਰ। ਸੋ ਕਹਿੰਦਾ ਭਰਾ, ਇੱਕ ਵਾਰ ਉਹਨਾਂ ਨੂੰ ਬੇਨਤੀ ਤੇ ਰਿਕੁਐਸਟ ਕਰਦੀਂ ਸਾਡੇ ਵੱਲੋਂ ਕਿ ਪਲੀਜ਼ ਪਲੀਜ਼ ਐਦਾਂ ਦੀ ਸ਼ੋਸ਼ੇਬਾਜ਼ੀ ਹਜੇ ਨਾ ਕਰੋ। ਮਾਹੌਲ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਨਾਜ਼ੁਕ ਹੋਇਆ ਹੈ। ਐਦਾਂ ਦੀ ਚੀਜ਼ਾਂ ਨੂੰ ਇਹ ਚੁੱਕ ਚੁੱਕ ਕੇ ਸ਼ੇਖ ਵਾਲਾ ਦੇਖ ਲਓ ਕੀ ਕੁਛ ਕਰ ਰਿਹਾ, ਨਵਾਂ ਪ੍ਰਸਤਾਵ ਰੱਖਤਾ। ਜਿਨ੍ਹਾਂ ਕੋਲ ਕੰਮ ਨਹੀਂ ਹੈਗਾ ਉਹਨਾਂ ਨੂੰ ਇੱਥੋਂ ਬਾਹਰ ਕੱਢਣਾ ਚਾਹੀਦਾ। ਸੋ ਪਹਿਲਾਂ ਵੀ ਉਹਨੇ ਲਾਅ ਪਾਸ ਕਰਵਾਇਆ, ਤਾਂ ਇਹ ਨਾ ਹੋਵੇ ਕਿ ਇਹ ਵਾਲਾ ਲਾਅ ਵੀ ਪਾਸ ਕਰਵਾ ਲਵੇ, ਫਿਰ ਤੁਹਾਡੇ ਲਈ ਮੁਸ਼ਕਲ ਹੋਏਗੀ। ਸੋ ਸੋਚਣ ਵਾਲੀ ਗੱਲ ਇਹ ਆ ਕਿ ਹੁਣ ਇਹ ਤੁਸੀਂ ਵੀਡੀਓ ਪਾਉਣੀਆਂ ਬੰਦ ਕਰ ਦਿਓ, ਰਿਕੁਐਸਟ ਹੀ ਆ ਤੁਹਾਡੇ ਅੱਗੇ। ਸੋ ਇਹਨਾਂ ਕਮੈਂਟਾਂ ਦੇ ਬਾਰੇ ਆਪਾਂ ਗੱਲ ਕਰਦੇ ਆ ਵਿਸਥਾਰ ਦੇ ਨਾਲ, ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਸਟੇਟਸ ਚੇਂਜ ਨਹੀਂ ਹੋਏ, ਅਪਰੂਵ ਨਹੀਂ ਹੋਏ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਦੇ ਅਪਰੂਵ ਹੋ ਗਏ ਉਹਨਾਂ ਨੂੰ ਸਾਰਿਆਂ ਨੂੰ ਵਧਾਈ, ਤੇ ਤੁਹਾਨੂੰ ਵੇਟ ਕਰਨੀ ਪੈਣੀ। ਹੁਣ ਇਹ ਨਾ ਹੋਵੇ ਕਿ ਤੁਸੀਂ ਅੱਜ ਅਪਰੂਵ ਹੋਏ ਤੇ ਕੱਲ ਤੋਂ ਫਿਰ ਤੁਸੀਂ ਕਮੈਂਟ ਕਰਨੇ ਸਟਾਰਟ ਕਰ ਦਿਓ, ਭਾਜੀ ਕਾਰਡ ਨਹੀਂ ਆਇਆ, ਭਾਜੀ ਕਾਰਡ ਨਹੀਂ ਆਇਆ। ਸੋ ਜਿਨ੍ਹਾਂ ਦੇ ਪਹਿਲਾਂ ਵੀ ਅਪਰੂਵ ਹੋਏ, ਲੋਕਾਂ ਦੇ ਕਮੈਂਟ ਤੁਸੀਂ ਜਾ ਕੇ ਖੁਦ ਵੀ ਦੇਖ ਸਕਦੇ, ਵੀਡੀਓ ਦੇ ਥੱਲੇ ਆਏ ਹੁੰਦੇ। ਕਿਸੇ ਦਾ ਅਪਰੂਵ ਹੋਏ ਨੂੰ 1 ਮਹੀਨਾ ਹੋ ਗਿਆ, ਕਾਰਡ ਨਹੀਂ ਹਜੇ ਤੱਕ ਆਇਆ। ਕਿਸੇ ਦਾ ਅਪਰੂਵ ਹੋਏ ਨੂੰ 10 ਦਿਨ ਹੋਏ ਸੀ, ਕਾਰਡ ਰਿਸੀਵ ਹੋ ਗਿਆ। ਸੋ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਈਮਾ ਦਾ ਕਿਸੇ ਨੂੰ ਵੀ ਨਹੀਂ ਪਤਾ ਚੱਲ ਰਿਹਾ ਉਹ ਕਿਸ ਹਿਸਾਬ ਦੇ ਨਾਲ ਕੰਮ ਕਰ ਰਹੀ ਆ, ਪਰ ਇਹ ਆ ਅੱਗੇ ਪਿੱਛੇ ਹੋ ਰਿਹਾ। ਪਰ ਜਿਹੜੇ ਤੁਹਾਡੇ ਡਾਕੂਮੈਂਟ ਆ ਉਹ ਉਹਨੇ ਪੂਰੇ ਹੀ ਚੈੱਕ ਕਰਨੇ ਆ, ਜੋ ਉਹਦੀ ਰਿਕੁਆਇਰਮੈਂਟ ਆ ਉਹ ਉਹਨੇ ਪੂਰੀ ਹੀ ਕਰਵਾ ਕੇ ਹਟਣੀ ਆ। ਤੁਹਾਡਾ ਕਾਰਡ ਅੱਗੇ ਪਿੱਛੇ ਹੋ ਸਕਦਾ, ਲੇਟ ਹੋ ਸਕਦਾ, ਉਹਦੇ ਵਿੱਚ ਉਹਨਾਂ ਨੇ ਕੋਈ ਟਾਈਮ ਪੀਰੀਅਡ, ਕੋਈ ਲਿਮਟ ਨਹੀਂ ਉਹਨਾਂ ਦੀ, ਪਰ ਡਾਕੂਮੈਂਟ ਉਹਨੇ ਤੁਹਾਡੇ ਤੋਂ ਪੂਰੇ ਲੈਣੇ ਆ। ਸੋ ਤੁਹਾਡਾ ਕਾਰਡ ਅਪਰੂਵ ਹੋ ਗਿਆ ਤੇ ਤੁਹਾਨੂੰ ਕਾਰਡ ਵੀ ਬਹੁਤ ਜਲਦ ਮਿਲੇਗਾ। ਸਮ ਟਾਈਮ ਇਹ ਵੀ ਕੇਸ ਮੈਂ ਲਾਸਟ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਜਿਨ੍ਹਾਂ ਨੂੰ ਕੇਸ ਅਪਰੂਵ ਵੀ ਹੋਇਆ ਉਹਨਾਂ ਨੂੰ ਵੀ ਫਾਲਤੇ ਰਿਸੀਵ ਹੋਏ ਆ। ਇੱਕ ਭਰਾ ਨੂੰ ਫਾਲਤਾ ਰਿਸੀਵ ਹੋਇਆ, ਪਾਸਪੋਰਟ ਦਾ ਐਕਸਪਾਇਰੀ ਹੋ ਗਈ ਸੀ, ਨਵਾਂ ਮੰਗ ਲਿਆ ਸੀ, ਦੂਜੇ ਦੇ ਬਾਇਓਮੈਟ੍ਰਿਕ ਦੁਬਾਰੇ ਹੋਏ ਸੀ। ਸੋ ਇਦਾਂ ਦੇ ਫਾਲਤੇ ਵੀ ਰਿਸੀਵ ਹੁੰਦੇ ਆ। ਸੋ ਇਹ ਨਹੀਂ ਹੈਗਾ ਕਿ ਅਪਰੂਵ ਹੋ ਗਿਆ ਤਾਂ ਕੁਝ ਵੀ ਨਹੀਂ ਹੋਣਾ, ਤੁਸੀਂ ਆਪਣੀ ਈਮੇਲ ਚੈੱਕ ਕਰਦੇ ਰਿਹਾ ਕਰੋ।
ਤੇ ਹੁਣ ਗੱਲ ਕਰਦੇ ਆ ਜਿਨ੍ਹਾਂ ਦੇ ਅਪਰੂਵ ਨਹੀਂ ਹੋਏ। ਬਹੁਤ ਦੀ ਗਿਣਤੀ ਦੇ ਵਿੱਚ ਮੈਨੂੰ ਇਹ ਕਮੈਂਟ ਆਏ ਹੋਏ ਆ ਕਿ ਨਹੀਂ ਜੀ, ਸਾਡਾ ਸਟੇਟਸ ਨਹੀਂ ਅਪਰੂਵ ਹੋਇਆ, ਸਾਡਾ ਨਹੀਂ ਹੋਇਆ, ਸਾਡਾ ਨਹੀਂ ਹੋਇਆ, ਕੀ ਗਲਤੀ ਕਰਤੀ ਅਸੀਂ ਇੱਥੇ ਆਇਮਾ ਦੇ ਵਿੱਚ ਫਿੰਗਰ ਦੇ ਕੇ। ਹਰ ਕੋਈ ਇਦਾਂ ਕੋਸ ਰਿਹਾ ਆਇਮਾ ਨੂੰ ਔਰ ਆਇਮਾ ਦੀ ਨਾਕਾਮੀਆਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿਸ ਤਰ੍ਹਾਂ ਉਹਨੇ ਲੋਕਾਂ ਨੂੰ ਫਸਾ ਕੇ ਰੱਖਿਆ ਹੋਇਆ। ਸਾਲ ਤੋਂ ਉੱਤੇ ਉੱਤੇ ਲੋਕਾਂ ਦੇ ਫਿੰਗਰਾਂ ਨੂੰ ਟਾਈਮ ਹੋ ਗਿਆ, ਪਰ ਹਜੇ ਤੱਕ ਉਹਨਾਂ ਦਾ ਕੁਝ ਵੀ ਨਹੀਂ ਪਤਾ ਲੱਗ ਰਿਹਾ। ਪਰ ਹੁਣ ਸਭ ਤੋਂ ਜਿਹੜੀ ਡਰਨੇ ਦੀ ਗੱਲ ਇਹ ਆ ਕਿ ਪਹਿਲਾਂ ਤਾਂ ਚਲੋ ਇਹ ਸੀ ਕਿ ਅਪਰੂਵ, ਚੇਂਜ, ਇਹ ਉਹ ਚੱਲਦਾ ਪਿਆ ਸੀ ਥੋੜਾ ਬਹੁਤਾ ਹਨਾ, ਪ੍ਰਪੋਜ਼ ਟੂ ਰਿਜੈਕਸ਼ਨ ਵਾਲਾ ਸਿਸਟਮ, ਪਰ ਹੁਣ ਫਾਈਨਲ ਰਿਜ਼ਲਟ ਆਉਣ ਲੱਗੇ, Final Decision ਆਉਣ ਲੱਗੇ ਕਿ ਤੁਹਾਡੀ ਫਾਈਲ ਕੈਂਸਲ ਕੀਤੀ ਜਾ ਰਹੀ ਹੈ, ਤੁਹਾਡੇ ਕੋਲ ਸਿਰਫ ਔਰ ਸਿਰਫ 20 ਦਿਨ ਦਾ ਟਾਈਮ ਆ, ਸਾਡੀ ਕੰਟਰੀ ਨੂੰ ਛੱਡ ਦਿਓ, ਨਹੀਂ ਤਾਂ ਫਿਰ ਇਹ 20 ਦਿਨਾਂ ਦੇ ਵਿੱਚ ਵਿੱਚ ਫਾਲਤਾ ਸਬਮਿਟ ਕਰ ਦਿਓ। ਹੁਣ ਜਿਨ੍ਹਾਂ ਦੇ ਅਪਰੂਵ ਨਹੀਂ ਹੋਏ, ਸਟੇਟਸ ਚੇਂਜ ਨਹੀਂ ਹੋਏ, ਹਜੇ ਸੇਮ ਉਦਾਂ ਆ, ਪਰ ਇਹ ਨਹੀਂ ਹੈਗਾ ਕਿ ਤੁਹਾਡੀ ਫਾਈਲ ਹੀ ਰਿਜੈਕਟ ਹੋਏਗੀ, ਤੁਹਾਡਾ ਵੀ ਹੋਏਗਾ, ਕਿਉਂਕਿ ਸਟੈਪ ਬਾਈ ਸਟੈਪ ਹੌਲੀ ਹੌਲੀ ਹੁੰਦੇ ਆ। ਵੀਕਐਂਡ ਤੇ ਮੈਂ ਵੀਡੀਓ ਪਾਈ ਸੀ, ਕਿੰਨੇ ਜ਼ਿਆਦਾ ਲੋਕਾਂ ਦੇ ਅਪਰੂਵ ਹੋਏ ਸੀਗੇ ਤੇ ਹੁਣ ਵੀ ਹੋ ਰਹੇ ਆ, ਪਰ ਹੁਣ ਲੋਕਾਂ ਦੇ ਉਹ ਜ਼ਿਆਦਾ ਕਮੈਂਟ ਆ ਰਿਹਾ ਕਿ ਸਾਡਾ ਨਹੀਂ ਹੋਇਆ। ਆਬਵੀਅਸਲੀ ਤੁਸੀਂ ਕਹਿਣਾ ਹੀ ਆ ਕਿ ਤੁਹਾਡਾ ਹੋਇਆ ਨਹੀਂ, ਟੈਨਸ਼ਨ ਦੇ ਵਿੱਚ ਹੁੰਦੇ, ਸਭ ਨੂੰ ਪਤਾ ਕਿ ਇੰਨੇ ਇੰਨੇ ਸਾਲਾਂ ਤੋਂ ਆਪਾਂ ਫਸੇ ਬੈਠੇ ਆ, ਸਭ ਨੂੰ ਪਤਾ, ਮੈਨੂੰ ਵੀ, ਮੈਂ ਵੀ ਫੀਲ ਕਰਦਾ ਕਿ ਤੁਹਾਡੇ ਤੇ ਕੀ ਬੀਤਦੀ ਹੋਏਗੀ। ਪਰ ਹੁਣ ਤੁਸੀਂ ਕਰਨਾ ਕੀ ਹੈ ਕਿ ਦੇਖੋ, ਜਦੋਂ ਆਇਮਾ ਦਾ ਉਹ Final Decision ਆਂਦਾ, ਉਹ ਸਿਰਫ ਸਿਰਫ ਮੈਂਸ਼ਨ ਕਰਦੇ ਆ ਉਹ ਫਾਲਤਾ ਕਿ ਆਹ ਫਾਲਤੇ ਨੂੰ ਸਬਮਿਟ ਕਰੋ, ਤੁਹਾਡੇ ਕੋਲ 20 ਦਿਨਾਂ ਦਾ ਟਾਈਮ ਆ, ਅਦਰਵਾਈਜ਼ ਤੁਹਾਡੀ ਫਾਈਲ ਕੈਂਸਲ ਆ, ਤੁਹਾਨੂੰ 20 ਦਿਨਾਂ ਦੇ ਵਿੱਚ ਵਿੱਚ ਸਾਡੀ ਕੰਟਰੀ ਛੱਡਣੀ ਹੋਏਗੀ, ਕੰਟਰੀ ਆਊਟ ਦਾ ਲੈਟਰ ਹੋਏਗਾ। ਸੋ ਹੁਣ ਤੁਸੀਂ ਕੀ ਕਰਨਾ, ਤੁਸੀਂ ਆਪਣੀ ਫਾਈਲ ਨੂੰ ਚੈੱਕ ਕਰਨਾ ਕਿ ਜਦੋਂ ਤੁਹਾਡਾ ਫਾਲਤਾ ਆਇਆ ਸੀ ਜਾਂ ਤੁਸੀਂ ਆਪਣੀ ਫਾਈਲ ਸਬਮਿਟ ਕੀਤੀ ਸੀ, ਬਾਇਓਮੈਟ੍ਰਿਕ ਤੇ ਗਏ ਸੀਗੇ, ਤੁਹਾਨੂੰ ਰਿਮੈਂਬਰ ਹੋਣਾ ਚਾਹੀਦਾ, ਯਾਦ ਹੋਣਾ ਚਾਹੀਦਾ ਚੰਗੀ ਤਰ੍ਹਾਂ ਕਿ ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਬਿਲਕੁਲ ਕਰੈਕਟ ਸੀਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਸੀ ਉਹ ਡਾਕੂਮੈਂਟ ਦੇ ਵਿੱਚ, ਕੋਈ ਤੁਹਾਡੀ ਪੀਸੀਸੀ ਪੂਰੀ ਟਰਾਂਸਲੇਟ ਸੀਗੀ, ਪਟਿਆਲਾ ਹਾਊਸ ਤੋਂ ਸਟੈਂਪਡ ਸੀਗੀ, ਐਦਾਂ ਦੀਆਂ ਚੀਜ਼ਾਂ ਜੋ ਜੋ ਰਿਕੁਆਇਰਮੈਂਟ ਸੀਗੀ ਤੁਸੀਂ ਪੂਰੀਆਂ ਕੀਤੀਆਂ ਸੀਗੀ। ਕਿਉਂਕਿ ਬਹੁਤ ਕੇਸਾਂ ਦੇ ਵਿੱਚ ਹੁਣ ਇਹ ਆ ਰਿਹਾ ਕਿਸੇ ਦੀ ਪੀਸੀਸੀ ਟਰਾਂਸਲੇਟ ਨਹੀਂ ਸੀ, ਉਹਨਾਂ ਨੇ ਦੁਬਾਰਾ ਪੀਸੀਸੀ ਟਰਾਂਸਲੇਟ ਕਰਕੇ ਮੰਗੀ ਕਿ ਪੀਸੀਸੀ ਨੂੰ ਟਰਾਂਸਲੇਟ ਕਰਕੇ ਦਿਓ। ਸੋ ਤੁਹਾਨੂੰ ਮੈਂ ਇਹ ਅਪੀਲ ਕਰਦਾ ਕਿ ਜਿਹੜੀ ਵੀ ਤੁਹਾਡੀ ਥੋੜੀ ਬਹੁਤੀ ਵੀ ਕਮੀ ਲੱਗਦੀ ਹੈ ਨਾ ਤੁਹਾਨੂੰ, ਹਲੇ ਠੀਕ ਆ ਤੁਹਾਡਾ ਨਾ ਵੀ ਆਵੇ ਕੰਟਰੀ ਆਊਟ ਜਾਂ ਨਾ ਵੀ ਤੁਹਾਡੀ ਰਿਜੈਕਟ ਹੋਵੇ Final Decision ਜਿਹੜਾ ਆਉਣਾ ਤੁਹਾਡੀ ਫਾਈਲ ਦੇ ਉੱਪਰ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਅਗਰ ਟਾਈਮ ਹੈਗਾ, ਕਿਉਂਕਿ ਉਹ 20 ਦਿਨਾਂ ਦੇ ਵਿੱਚ ਵਿੱਚ ਸਮ ਟਾਈਮ ਇਦਾਂ ਦੇ ਹੁੰਦੇ ਫਾਲਤੇ ਪੂਰੇ ਨਹੀਂ ਹੁੰਦੇ। ਅਗਰ ਤੁਹਾਨੂੰ ਲੱਗਦਾ ਕਿ ਮੈਂ ਥੋੜੀ ਜਿਹੀ ਇੱਥੇ ਕੁਤਾਹੀ ਕੀਤੀ ਆ ਜਾਂ ਮੈਂ ਪੀਸੀਸੀ ਇੰਡੀਆ ਵਾਲੀ ਚਾੜੀ ਆ ਜਾਂ ਕੁਛ ਮੇਰਾ ਆਹ ਡਾਕੂਮੈਂਟ, ਉਹ ਆਪਣੇ ਡਾਕੂਮੈਂਟ ਆਪਣੇ ਹੱਥ 'ਚ ਰੱਖੋ, ਰੈਡੀ ਕਰਕੇ ਰੱਖੋ। ਅਗਰ ਬਾਈ ਚਾਂਸ ਤੁਹਾਨੂੰ ਇਹ ਫਾਲਤਾ ਆਂਦਾ ਵੀ ਆ ਫਾਲਤਾ ਦੇ ਉੱਪਰ ਪੋਰਟਲ ਦੇ ਉੱਪਰ, ਤਾਂ ਤੁਸੀਂ ਉਹ ਫਾਲਤਾ ਸਬਮਿਟ ਕਰ ਸਕਦੇ ਆ, ਤੁਹਾਨੂੰ ਇੰਨਾ ਕੁ ਪਤਾ ਹੋਣਾ ਚਾਹੀਦਾ।
ਬਹੁਤ ਕੇਸਾਂ ਦੇ ਵਿੱਚ ਬੰਦਿਆਂ ਨੂੰ ਜਿਹੜੇ ਨੇ ਇੱਧਰ ਉੱਧਰ ਰਹਿ ਕੇ ਆਪਣੀਆਂ ਫਾਈਲਾਂ ਲੌਕ ਕਰਵਾਈਆਂ, ਫਾਈਲਾਂ ਦੇ ਬਾਇਓਮੈਟ੍ਰਿਕ ਤੇ ਫਾਈਲ ਸਬਮਿਟ ਕਰਵਾਈ ਆ, ਡਾਕੂਮੈਂਟ ਬਣਵਾਇਆ, ਕਿਸੇ ਦਾ ਫੇਕ ਬਣ ਗਿਆ, ਕਿਸੇ ਦਾ ਕੁਛ ਬਣ ਗਿਆ। ਸੋ ਆਈਮਾ ਹਜੇ ਵੀ ਤੁਹਾਨੂੰ ਇੱਕ ਮੌਕਾ ਹੋਰ ਦੇਣ ਜਾ ਰਹੀ ਆ। ਜਦੋਂ ਉਹਨਾਂ ਨੇ ਤੁਹਾਨੂੰ Final Decision ਦੇਣਾ, ਉਸ ਦੇ ਵਿੱਚ ਮੈਂਸ਼ਨ ਕਰਨਾ ਉਹ ਵਾਲਾ ਫਾਲਤਾ। ਸੋ ਤੁਸੀਂ ਹੁਣ ਵੀ ਆਪਣੇ ਡਾਕੂਮੈਂਟ ਦੇ ਉੱਪਰ ਗੌਰ ਕਰ ਲਓ। ਇਹ ਜ਼ਰੂਰੀ ਨਹੀਂ ਕਿ ਜਿਹੜੇ ਬੰਦੇ ਸਾਰਿਆਂ ਦੇ ਹੀ ਹੋਏਗਾ, ਇਹ ਕੁਝ ਕੁ ਬੰਦੇ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਆਪਣੇ ਕੇਸ ਦੇ ਬਾਰੇ 'ਚ, ਕੋਈ ਸੀਰੀਅਸ ਹੈ ਹੀ ਨਹੀਂ ਆਪਣੇ ਕੇਸ ਦੇ ਬਾਰੇ ਜਾਂ ਇੰਨੀ ਨੌਲੇਜ ਹੈ ਹੀ ਨਹੀਂ। ਉਹ ਕਿਸੇ ਨਾ ਕਿਸੇ ਦੂਜੇ ਬੰਦੇ ਤੋਂ ਆਪਣੇ ਪੋਰਟਲ ਚੈੱਕ ਕਰਵਾਉਂਦੇ ਸੀ ਜਾਂ ਆਪਣੇ ਡਾਕੂਮੈਂਟ ਚੈੱਕ ਕਰਵਾਉਂਦੇ ਸੀ ਔਰ ਉਹਨਾਂ ਨੂੰ ਸਮਟਾਈਮ ਈਮੇਲ ਵੀ ਆਈ ਹੁੰਦੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਸੋ ਇਦਾਂ ਦੇ ਬੰਦੇ ਵੀ ਬਹੁਤ ਹੈਗੇ ਆ। ਸੋ ਤੁਸੀਂ ਗੌਰ ਕਰ ਲਓ ਆਪਣੇ ਕੇਸ ਦੇ ਉੱਪਰ, ਆਪਣੀ ਈਮੇਲਸ ਦੇ ਉੱਤੇ ਔਰ ਆਪਣੇ ਡਾਕੂਮੈਂਟ ਦੇ ਉੱਪਰ। I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ ਕਿ ਜਿਨ੍ਹਾਂ ਦੇ ਹਲੇ ਤੱਕ ਹੋਏ ਨਹੀਂ, ਉਹਨਾਂ ਨੂੰ ਇਹ ਚੀਜ਼ ਕਰਕੇ ਰੱਖਣੀ ਚਾਹੀਦੀ ਹੈ। ਇਹ ਪਲਾਨ B ਆ, ਇਹ ਜ਼ਰੂਰੀ ਨਹੀਂ ਕਿ ਤੁਹਾਡਾ ਹੋਣਾ ਹੀ ਹੋਣਾ, ਠੀਕ ਆ। ਇਹ ਮੈਂ ਕਹਿ ਰਿਹਾ ਕਿ ਸੋਲਿਊਸ਼ਨ ਹੈ, ਕੱਲ੍ਹ ਨੂੰ ਅਗਰ ਤੁਹਾਨੂੰ ਇਹ ਪ੍ਰੋਬਲਮ ਆਂਦੀ ਆ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ ਯਾਰ, ਤੁਸੀਂ ਜ਼ਿਆਦਾ ਟੈਨਸ਼ਨ ਦੇ ਵਿੱਚ ਨਹੀਂ ਜਾਓਗੇ, ਤੁਹਾਡੇ ਜ਼ਿਆਦਾ ਪੈਸੇ ਖਰਾਬ ਨਹੀਂ ਹੋਣਗੇ। ਤੁਸੀਂ ਕਿਸੇ ਨੂੰ ਪੈਸੇ ਦੇ ਕੇ ਆਪਣਾ ਉਹ ਫਾਲਤਾ ਸਬਮਿਟ ਕਰਾਉਣਾ ਜਾਂ ਉਹ ਕੰਮ ਕਰਵਾਉਣ ਦੇ ਲਈ ਕਿਸੇ ਨੂੰ ਪੈਸੇ ਨਹੀਂ ਦੇਣੇ ਪੈਣਗੇ ਕਿ ਜਲਦੀ ਜਲਦੀ ਸਾਡਾ ਹੋ ਜਾਵੇ। ਸੋ ਇਹ ਤਾਂ ਕਰਕੇ ਮੈਂ ਇੱਕ ਵੀਡੀਓ ਤੁਹਾਡੇ ਲਈ ਬਣਾ ਰਿਹਾ ਕਿ ਇਹਦਾ ਸੋਲਿਊਸ਼ਨ ਇਹ ਆ, ਸੋ ਉਹ ਆਪਣਾ ਤੁਸੀਂ ਕਰਕੇ ਰੱਖੋ। ਬਾਕੀ ਇੱਕ ਭਰਾ ਦਾ ਕਮੈਂਟ ਹੈ ਕਿ ਮੇਰਾ ਵੀਰ, ਜਿਨ੍ਹਾਂ ਦੇ ਕਾਰਡ ਆ ਰਿਹਾ, ਕਿਉਂਕਿ ਕਾਰਡ ਵੀ ਤੁਹਾਨੂੰ ਪਤਾ ਐਵਰੀਡੇ ਆ ਰਿਹਾ, ਜਿਨ੍ਹਾਂ ਦਾ ਕਾਰਡ ਆ ਰਿਹਾ ਉਹਨਾਂ 'ਚ ਬਹੁਤ ਲੋਕ ਹਜੇ ਵੀ ਵੀਡੀਓ ਪਾਉਣ ਤੇ ਨਹੀਂ ਹਟਦੇ। ਸੋ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੇਰਾ ਵੀਰ, ਵੀਡੀਓ ਨਾ ਪਾਓ ਇਦਾਂ ਦੀਆਂ, ਕਿਉਂਕਿ ਲੋਕ ਬਹੁਤ ਪਰੇਸ਼ਾਨ। ਪਹਿਲਾਂ ਤਾਂ ਉਹ ਵਿਚਾਰੇ ਦੇਖ ਲਓ ਉਹਨਾਂ ਨਾਲ, ਤੁਸੀਂ ਉਹਨਾਂ ਨੂੰ ਚਿੜਾ ਰਹੇ ਇੱਕ ਤਰ੍ਹਾਂ ਦਾ, ਜਿਹੜੇ ਵਿਚਾਰੇ ਲੋਕਾਂ ਦੇ ਕਾਰਡ ਨਹੀਂ ਆਏ, ਫਸੇ ਬੈਠੇ ਆ। ਇੱਕ ਭਰਾ ਦਾ ਕਮੈਂਟ ਆਇਆ ਸੀ, ਕਹਿੰਦਾ ਯਾਰ ਮੇਰਾ ਤਾਂ ਵਿਆਹ ਰੱਖਿਆ ਹੋਇਆ, ਲੱਗਦਾ ਆਇਮਾ ਨੇ ਵਿਆਹ ਨਹੀਂ ਹੋਣ ਦੇਣਾ ਮੇਰਾ। ਸੋ ਕਿਸੇ ਦੇ ਘਰ 'ਚ ਡੈਥ ਹੋ ਗਈ, ਕਿਸੇ ਦੇ ਘਰ 'ਚ ਕੋਈ ਫੰਕਸ਼ਨ ਆ, ਕਿਸੇ ਨੇ ਕਿੰਨੇ ਕਿੰਨੇ ਸਾਲਾਂ ਤੋਂ ਆਪਣੇ ਬੱਚਿਆਂ ਨੂੰ ਨਹੀਂ ਦੇਖਿਆ, ਬਹੁਤ ਇਦਾਂ ਦੀਆਂ ਮਜਬੂਰੀਆਂ। ਪਰ ਜਦੋਂ ਤੁਸੀਂ ਕਾਰਡਾਂ ਦੀ ਫੋਟੋ ਪਾਉਂਦੇ ਆ, ਵੀਡੀਓ ਪਾਉਂਦੇ ਆ ਨੱਚ ਟੱਪ ਕੇ, ਜੋ ਕਿ ਹੁੰਦਾ ਸਭ ਨੂੰ ਖੁਸ਼ੀ ਹੁੰਦੀ ਆ, ਪਰ ਉਹਨੂੰ ਥੋੜੀ ਸੀਮਿਤ ਰੱਖਣੀ ਚਾਹੀਦੀ ਆ, ਆਪਣੇ ਤੱਕ ਰੱਖਣੀ ਚਾਹੀਦੀ। ਜਿਹੜੇ ਤੁਹਾਨੂੰ ਜਾਣਦੇ ਵੀ ਨਹੀਂ, ਉਹ ਤੁਹਾਡੀ ਖੁਸ਼ੀ ਤੋਂ ਕੀ ਕਰਾਉਣਗੇ? ਸੋ ਤੁਸੀਂ ਆਪਣੇ ਤੱਕ ਸੀਮਿਤ ਰੱਖੋ ਇਹ ਚੀਜ਼ਾਂ, ਤਾਂ ਕਿ ਤੁਹਾਨੂੰ ਕੋਈ ਅੱਗੇ ਜਾ ਕੇ ਪ੍ਰੋਬਲਮ ਨਾ ਹੋਵੇ। ਤੁਹਾਡੀ ਇੱਕ ਵੀਡੀਓ, ਤੁਹਾਡੀ ਇੱਕ ਗਲਤੀ ਦੀ ਵਜ੍ਹਾ ਤੇ ਸਾਰਿਆਂ ਨੂੰ ਪ੍ਰੋਬਲਮ ਆਏਗੀ। ਸੋ ਇਹ ਚੀਜ਼ ਨੂੰ ਸਮਝੋ ਮੇਰਾ ਵੀਡੀਓ। ਸੋ ਇਹ ਵੀਰ ਦੀ ਜਿਹੜਾ ਕਮੈਂਟ ਆਇਆ ਸੀ ਵਧੀਆ ਲੱਗਾ, ਵਧੀਆ ਵਿਚਾਰ ਸੀਗੇ ਔਰ ਮੈਂ ਫੀਲਿੰਗ ਵੀ ਸਮਝੀ। ਸੋ ਤਾਂ ਹੀ ਮੈਂ ਇਹ ਤੁਹਾਨੂੰ ਅਪੀਲ ਕਰ ਰਿਹਾ ਹੱਥ ਜੋੜ ਕੇ, ਹਟ ਜਾਓ ਮੇਰਾ ਵੀਰ, ਹਟ ਜਾਓ, ਨਾ ਇਹਨਾਂ ਨੂੰ ਮੌਕੇ ਦਿਓ ਇਦਾਂ ਦੇ। ਬਹੁਤ ਅੱਤ ਹੋਈ ਪਈ ਆ ਪੁਰਤਗਾਲ ਦੇ ਵਿੱਚ। ਸੋ ਇਹ ਨਾ ਹੋਵੇ ਕੱਲ ਦੇ ਦਿਨ ਆਪਾਂ ਨੂੰ ਇੱਥੇ ਰਹਿਣ ਲਈ ਬਹੁਤ ਜ਼ਿਆਦਾ ਸਟਰਗਲ ਕਰਨੀ ਪਵੇ। ਔਰ ਜਿਨ੍ਹਾਂ ਦੇ ਵਿਚਾਰਿਆਂ ਦੇ ਕਾਰਡ ਆ ਨਹੀਂ ਆਏ ਹਜੇ ਤੱਕ, ਉਹਨਾਂ ਦੇ ਬਾਰੇ ਸੋਚ ਕੇ ਦੇਖੋ, ਕੱਲ ਤੱਕ, ਅੱਜ ਤੁਹਾਡਾ ਕਾਰਡ ਆ ਗਿਆ, ਕੱਲ ਤੱਕ ਤੁਹਾਡੇ ਤੇ ਕੀ ਬੀਤਦੀ ਸੀ, ਉਸ ਨੂੰ ਆਪਣੀ ਜਗ੍ਹਾ ਤੇ ਸੋਚ ਕੇ ਦੇਖੋ। ਤੇ ਹੁਣ ਤੁਸੀਂ ਵੀਡੀਓ ਪਾ ਕੇ ਕਿਸੇ ਨੂੰ ਜਲਾ ਰਹੇ ਆ, ਸੜਾ ਰਹੇ ਆ ਤੇ ਉਹਨਾਂ ਦੀ ਫੀਲਿੰਗ ਦੇ ਨਾਲ ਖੇਲ ਰਹੇ ਆ। ਸੋ ਇਦਾਂ ਨਾ ਕਰੋ।
ਇੱਥੇ ਦੇ ਲੋਕਾਂ ਨੂੰ ਵੀ ਮੌਕਾ ਨਾ ਦਿਓ ਤੁਹਾਡੇ ਤੇ ਉਂਗਲ ਚੁੱਕਣ ਦਾ। ਸੋ I hope ਤੁਸੀਂ ਸਮਝ ਗਏ ਹੋਵੋਗੇ, ਸਮਝਦਾਰ ਆ ਸਾਰੇ ਜਿਹੜੇ ਇੱਥੇ ਪੁਰਤਗਾਲ ਤੱਕ ਆ ਗਏ ਆ। ਸੋ ਬਾਕੀ ਅਗਰ ਕੁਝ ਵੀ ਇਸ ਵੀਡੀਓ ਦੇ ਬਾਰੇ ਪੁੱਛਣਾ ਹੋਇਆ, ਦੱਸਣਾ ਹੋਇਆ ਜਾਂ ਤੁਹਾਡੇ ਕੁਝ ਵੀ ਆਸ-ਪਾਸ ਹੋ ਰਿਹਾ ਹੋਵੇ, ਸੋ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਔਰ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।